ਆਹ ਸਾਰਾ ਹਿੱਸਾ ਹਲੇ ਕਿਲ੍ਹੇ ਦਾ ਜਿਹੜਾ ਪੁਰਾਤਨ ਹੈ, ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਪਹੁੰਚੇ ਹਾਂ ਸ਼ਹਿਰ ਬਰਨਾਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਬਰਨਾਲੇ ਦਾ ਕਿਲ੍ਹਾ, ਜੋ ਕਿ ਬਾਬਾ ਆਲਾ ਸਿੰਘ ਜੀ ਨੇ ਬਣਾਇਆ ਸੀ। ਇੱਧਰ ਇਹ ਸਾਰਾ ਬਰਨਾਲੇ ਦਾ ਕਿਲ੍ਹਾ ਹੈ, ਬਾਬਾ ਆਲਾ ਸਿੰਘ ਜੀ ਵੱਲੋਂ ਇਹ ਬਣਾਇਆ ਸੀ। ਤੇ ਇਸ ਕਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਨੇ ਬਾਬਾ ਆਲਾ ਸਿੰਘ ਜੀ ਦੀ ਯਾਦ ਦੇ ਵਿੱਚ। ਉਹਨਾਂ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਸਾਰਾ ਇਤਿਹਾਸ ਦੱਸਾਂਗੇ। ਵੀਡੀਓ ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਕਿਲ੍ਹਾ ਦੇਖਦੇ ਹਾਂ। ਆਹ ਸਾਰੀ ਕਿਲ੍ਹੇ ਦੀ ਜਿਹੜੀ ਚਾਰ ਦੀਵਾਰੀ ਹੈ ਤੁਸੀਂ ਦੇਖ ਸਕਦੇ ਹੋ, ਇਹ ਹਲੇ ਬਿਲਕੁਲ ਪੁਰਾਤਨ ਇਹ ਜਿਹੜੀ ਕੰਧ ਆ ਬਚੀ ਹੋਈ ਹੈ। ਕੁਛ ਕੁ ਹਿੱਸਾ ਜਿਹੜਾ ਕਿਲ੍ਹੇ ਦਾ ਨਵਾਂ ਬਣਾਤਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਵੀਆਂ ਇੱਟਾਂ ਇੱਥੇ ਲੱਗੀਆਂ ਹੋਈਆਂ ਨੇ। ਆ ਬਿਲਕੁਲ ਬਰੀਕ ਇੱਟਾਂ ਦਾ ਪੁਰਾਤਨ ਜਿਹੜਾ ਕਿਲ੍ਹਾ ਬਣਿਆ ਹੋਇਆ। ਇਹ ਕਿਲ੍ਹਾ ਬਾਬਾ ਆਲਾ ਸਿੰਘ ਜੀ ਵੱਲੋਂ ਬਣਾਇਆ ਗਿਆ ਸੀ। ਜਦੋਂ ਬਾਬਾ ਆਲਾ ਸਿੰਘ ਜੀ ਨੇ ਪਟਿਆਲਾ ਜਿਹੜਾ ਵਸਾਇਆ ਹੈ ਨਾ ਪਟਿਆਲਾ ਸ਼ਹਿਰ, ਉਸ ਤੋਂ ਬਾਅਦ ਚੋਂ ਬਾਬਾ ਆਲਾ ਸਿੰਘ ਜੀ ਬਰਨਾਲੇ ਦੇ ਵਿੱਚ ਆਏ ਤੇ ਉਹਨਾਂ ਨੇ ਇਸ ਕਿਲ੍ਹੇ ਦਾ ਇੱਥੇ ਨਿਰਮਾਣ ਕੀਤਾ। ਦੇਖ ਸਕਦੇ ਹੋ ਆ ਅਗਲੇ ਵਾਲੇ ਪਾਸੇ ਵੀ ਬਿਲਕੁਲ ਪੁਰਾਤਨ ਜਿਹੜੀ ਕਿਲ੍ਹੇ ਦੀ ਕੰਧ ਆ ਹਨਾ, ਆ ਦੇਖੋ ਉਵੇਂ ਸਾਰੀ ਦੇਖਾ ਬਣੀ ਹੋਈ ਹੈ ਸਾਰੀ। ਇਹ ਬਿਲਕੁਲ ਪੁਰਾਤਨ ਹੈ ਉਸੇ ਸਮੇਂ ਦੀ, ਬਿਲਕੁਲ ਬਰੀਕ ਇੱਟਾਂ ਦਾ ਇਹ ਕਿਲ੍ਹਾ ਜਿਹੜਾ ਬਣਿਆ ਹੋਇਆ। ਇਹ ਕਿਲ੍ਹੇ ਦੇ ਅੰਦਰ ਗੁਰਦੁਆਰਾ ਸਾਹਿਬ ਵੀ ਨੇ, ਗੁਰਦੁਆਰਾ ਸਾਹਿਬ ਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਬਾਬਾ ਆਲਾ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਬਣੇ ਹੋਏ ਨੇ। ਇਹ ਚਾਰ ਦੀਵਾਰੀ ਕਿਲ੍ਹੇ ਦੀ ਹਲੇ ਨਾ ਮਤਲਬ ਪੁਰਾਤਨ ਕੁਛ ਕੁ ਬਚੀ ਹੋਈ ਹੈ, ਕੁਛ ਕੁ ਇੱਧਰ ਨਵੀਂ ਵੀ ਬਣਾਤੀ, ਜਿਵੇਂ ਆ ਤੁਸੀਂ ਦੇਖ ਸਕਦੇ ਹੋ ਇੱਥੇ ਨਵੀਆਂ ਇੱਟਾਂ ਦੀ ਜਿਹੜੀ ਚਾਰ ਦੀਵਾਰੀ ਬਣਾਈ ਹੋਈ ਹੈ ਤੇ ਆਹ ਹਿੱਸਾ ਜਿਹੜਾ ਕਿਲ੍ਹੇ ਦਾ ਬਚਿਆ ਹੋਇਆ। ਇਹ ਕਿਲ੍ਹਾ ਜਿਹੜਾ ਬਰਨਾਲੇ ਸ਼ਹਿਰ ਦੇ ਵਿੱਚ ਆ ਕੇ ਆ, ਆਲੇ ਦੁਆਲੇ ਸ਼ਹਿਰ ਹੈ ਸਾਰਾ। ਤੇ ਪਹਿਲਾਂ ਇੱਥੇ ਸਾਰੀ ਥਾਂ ਦੇ ਵਿੱਚ ਕਿਲ੍ਹਾ ਹੁੰਦਾ ਸੀ, ਹੁਣ ਇੱਥੇ ਪਾਰਕ ਆ ਜਿਹੜਾ ਬਣਾਇਆ ਹੋਇਆ, ਦੇਖ ਸਕਦੇ ਹੋ। ਲਓ ਜੀ, ਤੇ ਆਪਾਂ ਅੱਗੇ ਨੂੰ ਚੱਲਦੇ ਹਾਂ, ਅੱਗਿਓਂ ਭਾਗ ਦੇਖਦੇ ਹਾਂ ਸਾਰਾ ਕਿਲ੍ਹੇ ਦਾ ਜਾ ਕੇ। ਉਧਰ ਸਾਹਮਣੇ ਵਾਲੇ ਪਾਸੇ ਵੀ ਨਾ ਇੱਕ ਕੰਧ ਜਿਹੜੀ ਪੁਰਾਤਨ ਹਲੇ ਬਾਕੀ ਆ, ਉਹ ਵੀ ਕਿਲ੍ਹੇ ਦੀ ਓ ਹੈ, ਉਹ ਵੀ ਆਪਾਂ ਨੇੜੇ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਇੱਧਰਲੀ ਸਾਈਡ ਵੀ ਕੁਛ ਕੁ ਹਿੱਸਾ ਜਿਹੜਾ ਕਿਲ੍ਹੇ ਦਾ ਬਚਿਆ ਹੋਇਆ ਤੁਸੀਂ ਦੇਖ ਸਕਦੇ ਹੋ। ਆ ਜਿਹੜੀ ਕੰਧ ਆ ਸਾਰੀ ਬਿਲਕੁਲ ਪੁਰਾਤਨ ਹੈ, ਬਰੀਕ ਇੱਟਾਂ ਦੀ। ਇਹ ਜਿਹੜਾ ਸ਼ਹਿਰ ਬਰਨਾਲਾ, ਇਹਦਾ ਨਾਮ ਪਹਿਲਾਂ ਅਨਾਹਦਗੜ੍ਹ ਸੀ। ਤੇ ਅੱਗੋਂ ਦੇਖ ਸਕਦੇ ਹੋ ਆਹ ਸਾਰਾ ਪੁਰਾਤਨ ਭਾਗ ਹੈ ਜਿਹੜਾ ਕਿਲ੍ਹੇ ਦਾ ਹੁਣ ਵੀ ਬਚਿਆ ਹੋਇਆ, ਆਹ ਸਾਰਾ ਬਰੀਕ ਇੱਟਾਂ ਦਾ ਦੇਖੋ। ਤੇ ਅੱਗੇ ਨੂੰ ਚੱਲਦੇ ਹਾਂ, ਸਾਰਾ ਆਪਾਂ ਤੁਹਾਨੂੰ ਕਿਲ੍ਹਾ ਦਿਖਾਉਂਦੇ ਹਾਂ। ਬਾਬਾ ਆਲਾ ਸਿੰਘ ਜੀ ਨੇ ਜਦੋਂ ਪਟਿਆਲਾ ਰਿਆਸਤ ਬਣਾਈ ਹੈ ਤਾਂ ਉਸ ਤੋਂ ਬਾਅਦ ਚੋਂ ਇਹ ਥਾਂ ਨੂੰ, ਜਿੱਥੇ ਅੱਜ ਬਰਨਾਲਾ ਸ਼ਹਿਰ ਆ ਹਨਾ, ਇਹ ਥਾਂ ਨੂੰ ਜਿੱਤਿਆ, ਫਿਰ ਇੱਥੇ ਕਿਲ੍ਹੇ ਦਾ ਨਿਰਮਾਣ ਕੀਤਾ। ਪਹਿਲਾਂ ਇਸ ਸਥਾਨ 'ਤੇ ਸਾਰਾ ਜੰਗਲ ਹੁੰਦਾ ਸੀ। ਜਦੋਂ ਬਾਬਾ ਆਲਾ ਸਿੰਘ ਜੀ ਨੇ ਇਹ ਥਾਂ ਨੂੰ ਜਿੱਤਿਆ ਸੀ ਫਿਰ ਉਸ ਤੋਂ ਬਾਅਦ ਚੋਂ ਬਾਬਾ ਆਲਾ ਸਿੰਘ ਜੀ ਨੇ ਇੱਥੇ ਜਿਹੜੀ ਵਸੋਂ ਕੀਤੀ, ਮਤਲਬ ਇੱਥੇ ਹੌਲੀ ਹੌਲੀ ਵਸੋਂ ਹੋਣ ਲੱਗੀ, ਫਿਰ ਹੌਲੀ ਹੌਲੀ ਇੱਕ ਸ਼ਹਿਰ ਬਣ ਗਿਆ। ਕਿਲ੍ਹੇ ਦੀਆਂ ਪੁਰਾਤਨ ਕੰਧਾਂ ਆਪਾਂ ਤੁਹਾਨੂੰ ਦਿਖਾਤੀਆਂ ਹਨਾ। ਤੇ ਆਹ ਇੱਥੇ ਜਿਹੜੇ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਚੁੱਲ੍ਹੇ ਬਾਬਾ ਆਲਾ ਸਿੰਘ ਜੀ ਬਰਨਾਲਾ, ਤੇ ਇਹ ਮੁੱਖ ਗੇਟ ਹੈ ਗੁਰਦੁਆਰਾ ਸਾਹਿਬ ਦਾ। ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਪੰਜਾਬ ਸਰਕਾਰ ਦੇ ਅੰਡਰ ਨੇ, ਉੱਪਰ ਦੇਖੋ ਬੋਰਡ ਤੇ ਵੀ ਲਿਖਿਆ ਹੋਇਆ ਅਧੀਨ ਪੰਜਾਬ ਸਰਕਾਰ। ਤੇ ਚੱਲਦੇ ਹਾਂ ਆਪਾਂ ਅੰਦਰ ਜਾਵਾਂਗੇ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਕੁਛ ਕੁ ਜਿਹੜਾ ਹਿੱਸਾ ਹਲੇ ਕਿਲ੍ਹੇ ਦਾ ਜਿਹੜਾ ਬਚਿਆ ਹੋਇਆ, ਬਿਲਕੁਲ ਪੁਰਾਤਨ ਹੈ। ਆਹ ਸਾਰਾ ਆਪਾਂ ਜਿਵੇਂ ਪਹਿਲਾਂ ਦੱਸਿਆ ਕਿ ਆਲੇ ਦੁਆਲੇ ਪਾਰਕ ਬਣਿਆ ਹੋਇਆ ਤੇ ਪਾਰਕ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। ਆਹ ਮੇਨ ਡਿਊਟੀ ਹੈ, ਇਹ ਵੀ ਬਿਲਕੁਲ ਪੁਰਾਤਨ ਦਿੱਖ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਹਦਾ ਸਮਾਂ ਇੱਥੇ ਸਮਾਂ ਲਿਖ ਕੇ ਦੱਸਿਆ ਹੋਇਆ, ਜਿਹੜਾ ਗਰਮੀਆਂ ਦਾ ਸਮਾਂ ਉਹ ਸਵੇਰੇ ਪੰਜ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਹੈ ਤੇ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ। ਤੇ ਸਰਦੀਆਂ ਦਾ ਸਮਾਂ ਸਵੇਰੇ ਛੇ ਤੋਂ ਨੌ ਵਜੇ ਤੱਕ, ਸ਼ਾਮ ਨੂੰ ਪੰਜ ਵਜੇ ਤੋਂ ਸੱਤ ਵਜੇ ਤੱਕ, ਇਹ ਸਮਾਂ ਸਾਰਾ। ਬਾਕੀ ਇੱਥੇ ਤਰੀਕਾਂ ਵੀ ਲਿਖੀਆਂ ਹੋਈਆਂ ਨੇ ਵੀ ਇੱਕ ਅਪ੍ਰੈਲ ਤੋਂ ਤੀਹ ਸਤੰਬਰ ਤੱਕ ਹਨਾ। ਇਹ ਆਪਾਂ ਵੀਡੀਓ ਦੇ ਵਿੱਚ ਲਾਤਾ, ਤੁਸੀਂ ਇੱਥੋਂ ਪੜ੍ਹ ਸਕਦੇ ਹੋ। ਇਹ ਸਮੇਂ ਅਨੁਸਾਰ ਮਤਲਬ ਗੁਰਦੁਆਰਾ ਸਾਹਿਬ ਜਿਹੜੇ ਖੁੱਲ੍ਹਦੇ ਨੇ। ਤੇ ਆਪਾਂ ਅੰਦਰ ਚੱਲਦੇ ਹਾਂ ਹੁਣ। ਤੇ ਆਹ ਜਿਹੜੀ ਮੇਨ ਐਂਟਰੀ ਹੈ ਗੁਰਦੁਆਰਾ ਸਾਹਿਬ ਦੀ, ਇਹ ਵੀ ਬਿਲਕੁਲ ਪੁਰਾਤਨ ਹੈ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦੀ ਇਹ ਬਣੀ ਹੋਈ ਆ। ਇਹ ਸਾਰਾ ਕਿਲ੍ਹੇ ਦਾ ਹੀ ਭਾਗ ਆ, ਇੱਥੇ ਅੰਦਰ ਕਿਲ੍ਹਾ ਹੁੰਦਾ ਸੀ, ਕਿਲ੍ਹੇ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਆਹ ਸਾਰਾ ਹਿੱਸਾ ਹਲੇ ਕਿਲ੍ਹੇ ਦਾ ਜਿਹੜਾ ਪੁਰਾਤਨ ਹੈ, ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ ਬਿਲਕੁਲ ਪੁਰਾਤਨ ਦਿੱਖ ਹੈ ਇਹਦੀ। ਆਹ ਦਰਵਾਜ਼ੇ ਵੀ ਸਾਰੇ ਜਿਹੜੇ ਚੁਗਾਠਾਂ ਇਹ ਬਿਲਕੁਲ ਪੁਰਾਤਨ ਨੇ। ਤੇ ਇੱਧਰਲੀ ਵਾਲੀ ਸਾਈਡ ਵੀ ਇਹ ਕੁਛ ਹਿੱਸਾ ਜਿਹੜਾ ਕਿਲ੍ਹੇ ਦਾ ਬਚਿਆ ਹੋਇਆ। ਤੇ ਆਹ ਦਰਵਾਜ਼ੇ ਰਾਹੀਂ ਆਪਾਂ ਆਏ ਸੀਗੇ, ਜਿਹੜਾ ਆਹ ਰਸਤਾ ਤੁਸੀਂ ਦੇਖ ਰਹੇ ਹੋ। ਤੇ ਇੱਧਰੋਂ ਦਿਖਾਉਂਦੇ ਆਪਾਂ ਸਾਰਾ ਨੇੜੋਂ ਚੱਲ ਕੇ, ਇਸ ਤਰ੍ਹਾਂ ਦੀ ਦਿੱਖ ਆ ਸਾਰੀ ਇਹਦੀ, ਦੇਖ ਸਕਦੇ ਹੋ। ਆਹ ਉੱਪਰ ਵਾਲੇ ਪਾਸੇ ਨੂੰ ਪੌੜੀਆਂ ਜਾਂਦੀਆਂ ਨੇ, ਫਿਲਹਾਲ ਇਹ ਉੱਪਰੋਂ ਬੰਦ ਕਰਿਆ ਹੋਇਆ ਰਸਤਾ। ਉਸ ਸਮੇਂ ਦੇ ਵਿੱਚ ਇਹ ਜਿਹੜਾ ਕਿਲ੍ਹਾ ਹੋਊ ਬਹੁਤ ਵੱਡਾ ਬਣਾਇਆ ਹੋਊਗਾ, ਤੇ ਹੁਣ ਇਹਦਾ ਇੰਨਾ ਕੁ ਹਿੱਸਾ ਹੀ ਜਿਹੜਾ ਬਾਕੀ ਆ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਜਾਵਾਂਗੇ ਅੰਦਰ ਦਰਬਾਰ ਸਾਹਿਬ ਦੇ ਵਿੱਚ, ਤੁਹਾਨੂੰ ਦਰਸ਼ਨ ਕਰਵਾਵਾਂਗੇ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਧਰ ਦਰਬਾਰ ਸਾਹਿਬ ਦੇ ਨਾਲੇ ਹਲੇ ਵੀ ਜਿਹੜਾ ਕਿਲ੍ਹਾ ਸਾਰਾ ਨਾ ਬਚਿਆ ਹੋਇਆ, ਕੁਛ ਕੁ ਇਮਾਰਤ ਜਿਹੜੀ ਕਿਲ੍ਹੇ ਦੀ ਹਲੇ ਵੀ ਪੁਰਾਤਨ ਆ, ਉਹੀ ਦੇਖ ਸਕਦੇ ਹੋ। ਆ ਬਿਲਕੁਲ ਉਹੀ ਜਿਸ ਸਮੇਂ ਕਿਲ੍ਹਾ ਬਣਾਇਆ ਸੀ ਉਦੋਂ ਦੀ ਉਹ ਹੈ, ਬਿਲਕੁਲ ਪੁਰਾਤਨ ਇਹ ਕੰਧ ਆ ਜਿਹੜੀ ਤੁਸੀਂ ਦੇਖ ਰਹੇ ਹੋ। ਆਹ ਸਾਰਾ ਪਾਸਾ ਗੁਰਦੁਆਰਾ ਸਾਹਿਬ ਦੇ ਅੰਦਰਲਾ ਪਾਸਾ ਸਾਰਾ ਕਿਲ੍ਹੇ ਦਾ ਪੁਰਾਤਨ ਆ। ਆਹ ਜਿਹੜੇ ਥੰਮਲੇ ਬਣੇ ਹੋਏ ਨੇ ਨਾ ਸਾਰੇ, ਇਹ ਬਿਲਕੁਲ ਪੁਰਾਤਨ ਨੇ, ਦੇਖ ਸਕਦੇ ਹੋ ਤੁਸੀਂ। ਤੇ ਆਹ ਦਰਵਾਜ਼ੇ ਵੀ ਦੇਖੋ, ਬਿਲਕੁਲ ਪੁਰਾਤਨ ਦਰਵਾਜ਼ੇ ਜਿਹੜੇ ਲੱਗੇ ਹੋਏ ਨੇ।
ਤੇ ਕੁਛ ਕੁ ਹਿੱਸਾ ਇੱਧਰਲਾ ਵੀ ਜਿਹੜਾ ਕਿਲ੍ਹੇ ਦਾ ਹਲੇ ਹੈਗਾ ਆ, ਤੁਸੀਂ ਦੇਖ ਸਕਦੇ ਹੋ ਨਾ। ਤੇ ਇੱਥੇ ਵੀ ਉਸੇ ਤਰ੍ਹਾਂ ਦਾ ਗੇਟ ਬਣਿਆ ਹੋਊਗਾ। ਆਹ ਦੇਖੋ ਤੁਸੀਂ ਡਿਜ਼ਾਈਨ ਬਣਿਆ ਹੋਇਆ ਇੱਥੇ ਨਾ, ਐਵੇਂ ਗੋਲ ਜਿਹੜਾ ਗੇਟ ਬਣਿਆ ਹੋਊ ਉਹ ਸਮੇਂ ਦੇ ਵਿੱਚ। ਬਾਕੀ ਆਹ ਜਿਹੜਾ ਆਹ ਪਾਸਾ ਇਹ ਵੀ ਪੁਰਾਤਨ ਆ, ਪਰ ਇਹਨੂੰ ਹੁਣ ਰੈਨੋਵੇਟ ਕਰਤਾ, ਕਿਉਂਕਿ ਫਿਰ ਹੁਣ ਰੈਨੋਵੇਟ ਕਰਨਾ ਪੈਂਦਾ ਨਾ, ਜਿਵੇਂ ਕਾਫੀ ਸਾਲ ਹੋ ਗਏ ਕਿਲ੍ਹੇ ਨੂੰ ਬਣੇ ਨੂੰ। ਆਹ ਤੁਸੀਂ ਦੇਖੋ ਜੀ, ਦਿੱਖ ਬਿਲਕੁਲ ਪੁਰਾਤਨ ਆ। ਲਓ ਜੀ, ਤੇ ਇੱਧਰਲੇ ਵਾਲੇ ਪਾਸੇ ਵੀ ਆਹ ਕੁਛ ਕੁ ਜਿਹੜੀ ਦੀਵਾਰ ਆ ਹਨਾ, ਪੁਰਾਣੀ ਇੱਟਾਂ ਦੀ ਬਣੀ ਹੋਈ ਹੈ। ਦੇਖੋ ਇੱਧਰ ਵੀ ਸਾਰਾ ਇਹ ਪੁਰਾਤਨ ਹੈ। ਤੇ ਅੱਗੇ ਚੱਲਦੇ ਹਾਂ, ਅੱਗੋਂ ਦਿਖਾਉਂਦੇ ਹਾਂ ਤੁਹਾਨੂੰ ਸਾਰਾ। ਆਹ ਹਿੱਸਾ ਵੀ ਜਿਹੜਾ ਕਿਲ੍ਹੇ ਦਾ ਪੁਰਾਤਨ ਆ, ਚੌੜੇ ਚੌੜੇ ਥੰਮਲੇ ਜਿਹੜੇ ਦੇਖ ਰਹੇ ਹੋ। ਤੇ ਇੱਧਰੋਂ ਸਾਰੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਆਹ ਉੱਪਰਲਾ ਪਾਸਾ ਤੁਸੀਂ ਦੇਖ ਸਕਦੇ ਹੋ, ਇਹ ਕਿਲ੍ਹੇ ਦਾ ਹੀ ਆ ਸਾਰਾ, ਉਸ ਸਮੇਂ ਦਾ ਹੀ। ਇੱਧਰ ਦਰਬਾਰ ਸਾਹਿਬ ਆ ਗਏ, ਇੱਥੇ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਧਰ ਵੀ ਕੁਛ ਕਿਲ੍ਹੇ ਦਾ ਜਿਹੜਾ ਭਾਗ ਆ ਹਨਾ, ਹਲੇ ਪੁਰਾਤਨ ਜਿਹੜਾ ਬਚਿਆ ਹੋਇਆ। ਆਹ ਦਰਵਾਜ਼ਾ ਤੁਸੀਂ ਦੇਖ ਸਕਦੇ ਹੋ, ਇੱਥੋਂ ਆਪਾਂ ਅੰਦਰ ਜਾਵਾਂਗੇ। ਤੇ ਆਹ ਪਿਛਲੇ ਵਾਲੇ ਪਾਸੇ ਸਾਰਾ ਇਹ ਕਿਲ੍ਹੇ ਦਾ ਪੁਰਾਤਨ ਭਾਗ ਆ। ਆਹ ਦਰਬਾਰ ਸਾਹਿਬ ਦੀ ਕੰਧ ਆ ਗਈ ਹਨਾ, ਤੇ ਆਹ ਗੇਟ ਰਾਹੀਂ ਆਪਾਂ ਇੱਥੋਂ ਐਂਟਰ ਹੋਏ ਆ। ਇਹ ਸਾਰੀਆਂ ਪੁਰਾਤਨ ਕੰਧਾਂ ਨੇ ਕਿਲ੍ਹੇ ਦੀਆਂ, ਤੇ ਆਹ ਕੰਧ ਆਪਾਂ ਤੁਹਾਨੂੰ ਨੇੜੋਂ ਦਿਖਾਉਂਦੇ ਆ। ਬਿਲਕੁਲ ਬਰੀਕ ਇੱਟਾਂ ਨੇ ਆਹ ਦੇਖੋ। ਦੇਖੋ ਵੀ ਉਹ ਸਮੇਂ ਦੇ ਵਿੱਚ ਇਹ ਬਹੁਤ ਵੱਡਾ ਕਿਲ੍ਹਾ ਬਣਾਇਆ ਹੋਣਾ ਹਨਾ, ਬਹੁਤ ਮਜ਼ਬੂਤੀ ਦੇ ਨਾਲ, ਤਾਂ ਹੀ ਹਾਲੇ ਤੱਕ ਵੀ ਕੁਛ ਕੁਛ ਕੰਧਾਂ ਇਹ ਕਿਲ੍ਹੇ ਦੀਆਂ ਜਿਹੜੀਆਂ ਸਹੀ ਸਲਾਮਤ ਖੜੀਆਂ ਨੇ। ਕੁਛ ਕੁ ਸਮੇਂ ਸਮੇਂ ਦੇ ਨਾਲ ਫਿਰ ਢਹਿ ਚੁੱਕੀਆਂ ਨੇ। ਤੇ ਆਹ ਵੀ ਉਹ ਸਮੇਂ ਦੇ ਵਿੱਚ ਕੋਈ ਕਮਰਾ ਹੁੰਦਾ ਹੋਊ। ਦੇਖੋ ਇਹ ਕਾਫੀ ਖੁੱਲ੍ਹਾ ਹਨਾ, ਪਿੱਛੇ ਤੱਕ ਆ ਇਹ। ਤੇ ਆਹ ਜਿਹੜੀ ਕੰਧ ਆ ਇਹਦੀ ਤੁਸੀਂ ਦੇਖੋ ਕਿੰਨੀ ਚੌੜੀ ਆ। ਕਿਲ੍ਹਿਆਂ ਦੀਆਂ ਕੰਧਾਂ ਇਸੇ ਤਰ੍ਹਾਂ ਚੌੜੀਆਂ ਬਣਾਉਂਦੇ ਹੁੰਦੇ ਸੀ ਮਜ਼ਬੂਤੀ ਨਾਲ, ਤਾਂ ਕਿ ਕੋਈ ਹਮਲਾ ਹੋਵੇ ਉਹਦਾ ਬਚਾਅ ਹੋ ਸਕੇ।
ਤੇ ਇੱਧਰ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਸਾਰਾ ਦੇਖਦੇ ਹਾਂ। ਤੇ ਇੱਥੇ ਵੀ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਆਹ ਹਿੱਸਾ ਵੀ ਕੁਛ ਕਿਲ੍ਹੇ ਦਾ ਜਿਹੜਾ ਪੁਰਾਤਨ ਹੈ, ਦੇਖ ਸਕਦੇ ਹੋ। ਆਹ ਜਿਹੜੀ ਆਪਾਂ ਬਾਹਰੋਂ ਤੁਹਾਨੂੰ ਕੰਧ ਦਿਖਾਈ ਸੀ, ਉਹ ਨਾ ਪਿੱਛੋਂ ਇਹ ਸਾਰੀ ਕੰਧ ਆ ਬਾਹਰਲੇ ਵਾਲੇ ਪਾਸੇ ਜਿਹੜੀ ਪਾਰਕ ਦੇ ਨਾਲ ਨਾਲ ਹੈ। ਆਹ ਸਾਰਾ ਪੁਰਾਤਨ ਭਾਗ ਹੈ, ਸਾਰਾ ਪੁਰਾਣਾ ਹੈ ਜਿਹੜੀਆਂ ਕੰਧਾਂ ਤੁਸੀਂ ਦੇਖ ਰਹੇ ਹੋ ਹੁਣ ਵੀਡੀਓ ਦੇ ਵਿੱਚ। ਤੇ ਇੱਧਰਲੀ ਵਾਲੀ ਸਾਈਡ ਵੀ ਹੈਗਾ, ਤੇ ਇੱਥੋਂ ਹੁਣ ਇਹ ਢਹਿ ਚੁੱਕੇ ਆ, ਬੰਦ ਕੀਤਾ ਹੋਇਆ ਤੁਸੀਂ ਦੇਖੋ। ਆ ਇੱਥੋਂ ਗੇਟ ਜਾਂਦਾ ਅੰਦਰ ਨੂੰ, ਫਿਲਹਾਲ ਇਹ ਬੰਦ ਆ। ਅੰਦਰ ਕਮਰੇ ਨੇ ਜਿਹੜੇ ਇਹ ਬਿਲਕੁਲ ਪੁਰਾਣੇ ਨੇ। ਲਓ ਜੀ, ਜਿਵੇਂ ਜਿਵੇਂ ਫਿਰ ਸਮੇਂ ਅਨੁਸਾਰ ਇਹ ਢਹਿ ਗਏ ਤਾਂ ਕਰਕੇ ਇਹਨਾਂ ਨੂੰ ਬੰਦ ਕਰਤਾ। ਤੇ ਇੱਧਰੋਂ ਵੀ ਆਪਾਂ ਜਾ ਕੇ ਦੇਖਦੇ ਹਾਂ। ਆਹ ਕੰਧ ਆ ਗਈ ਜਿਹੜੀ ਬਾਹਰਲੇ ਪਾਸੇ ਆਪਾਂ ਦਿਖਾਈ ਸੀ, ਇਹ ਵੀ ਬਿਲਕੁਲ ਪੁਰਾਤਨ ਹੈ। ਲਓ ਜੀ, ਇਹ ਸਾਰਾ ਆਪਾਂ ਕਿਲ੍ਹਾ ਦਿਖਾਤਾ। ਤੇ ਇੱਥੇ ਬਾਬਾ ਜੀ ਨੇ ਦੱਸਿਆ ਸਾਨੂੰ, ਜਿਹੜੇ ਬਾਬਾ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨੇ, ਉਹ ਬਾਬਾ ਜੀ ਕਹਿੰਦੇ ਕਿਲ੍ਹਾ ਪਹਿਲਾਂ ਬਹੁਤ ਵੱਡਾ ਹੁੰਦਾ ਸੀ, ਫਿਰ ਟਾਈਮ ਨਾਲ ਜਿਵੇਂ ਸਮਾਂ ਬੀਤਦਾ ਗਿਆ ਹੈ ਨਾ, ਜਿਹੜੀ ਇਮਾਰਤ ਸੀ ਇਹ ਕਿਲ੍ਹੇ ਦੀ ਉਹ ਪੁਰਾਤਨ ਹੋ ਗਈ, ਤਾਂ ਕਰਕੇ ਫਿਰ ਉਹ ਢਹਿੰਦੀ ਗਈ। ਜਿਵੇਂ ਉਹ ਸਾਹਮਣੇ ਕਮਰੇ ਤੁਹਾਨੂੰ ਆਪਾਂ ਦਿਖਾਏ ਨੇ, ਜਿਹੜੇ ਕਮਰੇ ਮਤਲਬ ਬੰਦ ਕੀਤਾ ਹੋਇਆ ਜਿਹੜਾ ਕਮਰਾ, ਤੇ ਉਸੇ ਤਰ੍ਹਾਂ ਫਿਰ ਕਿਲ੍ਹੇ ਦਾ ਜਿਹੜਾ ਹਿੱਸਾ ਸੀ ਉਹ ਘਟਦਾ ਗਿਆ। ਹੁਣ ਇਹ ਇੰਨਾ ਕੁ ਮਤਲਬ ਬਾਕੀ ਹੈ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੈ ਨਾ, ਤੇ ਆਹੀ ਭਾਗ ਹੁਣ ਕਿਲ੍ਹੇ ਦਾ ਬਚਿਆ ਹੋਇਆ। ਜਿਵੇਂ ਆਪਾਂ ਤੁਹਾਨੂੰ ਸਾਰਾ ਇਤਿਹਾਸ ਦੱਸਿਆ ਗੁਰਦੁਆਰਾ ਸਾਹਿਬ ਦਾ ਤੇ ਇਸ ਕਿਲ੍ਹੇ ਦਾ, ਆਹ ਹਲੇ ਵੀ ਇਹ ਕਿਲ੍ਹੇ ਦੀ ਜਿਹੜੀ ਇਮਾਰਤ ਆ ਮੌਜੂਦ ਹੈ ਇੱਥੇ, ਦੇਖ ਸਕਦੇ ਹੋ। ਤੇ ਇੱਥੇ ਨਾ ਆਹ ਕੰਧ ਦੇ ਉੱਪਰ ਦੇਖੋ ਤੁਸੀਂ, ਆਹ ਫੁੱਲ ਬਣਾਏ ਹੋਏ ਨੇ, ਇਹ ਡਿਜ਼ਾਈਨ ਬਣਾਇਆ ਹੋਇਆ। ਪੁਰਾਣੇ ਸਮਿਆਂ 'ਚ ਕਿਲ੍ਹਿਆਂ ਦੇ ਉੱਪਰ ਇਸ ਤਰ੍ਹਾਂ ਹੀ ਬਣਾਉਂਦੇ ਸੀਗੇ। ਮੈਂ ਨੇੜੋਂ ਦਿਖਾਉਣਾ ਤੁਹਾਨੂੰ ਜ਼ੂਮ ਕਰਕੇ, ਆਹ ਦੇਖੋ, ਇਹ ਜਿਹੜੀ ਉੱਪਰ ਸਾਰੀ ਮੀਨਾਕਾਰੀ ਕਰੀ ਹੋਈ ਆ ਨਾ, ਇਹ ਸਾਰਾ ਡਿਜ਼ਾਈਨ ਇਹ ਪੁਰਾਣਾ ਹੈ, ਪੁਰਾਤਨ ਆ। ਦੇਖੋ ਵੀ ਉਹ ਸਮੇਂ ਦੇ ਵਿੱਚ ਇਹ ਕਿੰਨਾ ਖੂਬਸੂਰਤ ਹੋਊ ਕਿਲ੍ਹਾ ਹੈ ਨਾ, ਕਿੰਨੀਆਂ ਰੀਝਾਂ ਦੇ ਨਾਲ ਬਣਾਇਆ ਹੋਇਆ ਹੋਊ। ਆਹ ਹਲੇ ਆਹ ਡਿਜ਼ਾਈਨ ਜਿਹੜਾ ਬਾਕੀ ਆ ਬਚਿਆ ਹੋਇਆ, ਬਾਕੀ ਆਹ ਪਾਸਾ ਸਾਰਾ ਕਿਲ੍ਹੇ ਦਾ ਉਸੇ ਸਮੇਂ ਦਾ ਹੀ ਹੈ ਸਾਰਾ। ਤੇ ਕੁਛ ਕੁ ਹਿੱਸਾ ਦਾ ਰੈਨੋਵੇਟ ਜਿਹੜਾ ਕਰਿਆ ਹੋਇਆ, ਕਿਉਂਕਿ ਫਿਰ ਸਮੇਂ-ਸਮੇਂ ਨਾਲ ਰੈਨੋਵੇਟ ਕਰਨਾ ਪੈਂਦਾ ਇਹਨੂੰ ਮੇਨਟੇਨ ਰੱਖਣ ਦੇ ਲਈ। ਤੇ ਆਹ ਕੁ ਉੱਪਰ ਨੂੰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ, ਥੋੜ੍ਹਾ ਜਿਹਾ ਨੇੜੇ ਜਾ ਕੇ। ਆਹ ਹਿੱਸਾ ਸਾਰਾ ਬਿਲਕੁਲ ਪੁਰਾਤਨ ਹੈ, ਇੱਥੇ ਤੁਸੀਂ ਦੇਖ ਸਕਦੇ ਹੋ। ਤੇ ਆਹ ਉੱਪਰ ਨੂੰ ਪੌੜੀਆਂ ਜਾਂਦੀਆਂ ਨੇ, ਫਿਲਹਾਲ ਉਹ ਗੇਟ ਆ ਜਿਹੜਾ ਬੰਦ ਕਰਿਆ ਹੋਇਆ।
ਤੇ ਆਹ ਪਾਸੇ ਤੇ ਵੀ ਜਿਹੜੀ ਉਸੇ ਤਰ੍ਹਾਂ ਦੇ ਡਿਜ਼ਾਈਨ ਆ ਜਿਹੜਾ ਬਣਿਆ ਹੋਇਆ, ਦੇਖੋ ਤੁਸੀਂ। ਕਿਲ੍ਹੇ ਦੇ ਆਪਾਂ ਬਾਹਰ ਆ ਗਏ, ਇੱਧਰ ਸਾਰਾ ਇਹ ਪਾਰਕ ਆ ਹਨਾ। ਤੇ ਇੱਥੇ ਹਲੇ ਵੀ ਆ ਇੱਕ ਕੰਧ ਆ ਜਿਹੜੀ ਕਿਲ੍ਹੇ ਦੀ ਬਚੀ ਹੋਈ ਹੈ, ਦੇਖ ਸਕਦੇ ਹੋ। ਇਹ ਬਿਲਕੁਲ ਪੁਰਾਤਨ ਆ ਕੰਧ। ਇਹ ਕੁਛ ਕੁ ਪਾਸਾ ਇਹਦਾ ਜਿਹੜਾ ਕੰਧ ਦਾ ਢਹਿ ਚੁੱਕਿਆ ਹਨਾ, ਆਹ ਜਿਵੇਂ ਆਹ ਸਾਈਡ ਦਾ ਢਹਿ ਚੁੱਕੀ ਆ। ਤੇ ਕਾਫੀ ਵੱਡਾ ਕਿਲ੍ਹਾ ਸੀਗਾ ਉਹ ਸਮੇਂ ਦੇ ਵਿੱਚ, ਜਿਵੇਂ ਮੈਂ ਦੱਸਿਆ ਕਿ ਇੱਥੇ ਬਾਅਦ ਦੇ ਵਿੱਚ ਆ ਸਾਰਾ ਪਾਰਕ ਬਣਾ ਦਿੱਤਾ ਗਿਆ ਹਨਾ। ਤੇ ਆਹ ਸਾਰੀ ਕਿਲ੍ਹੇ ਦੀ ਚਾਰ ਦੀਵਾਰੀ ਆ ਵੀ ਹੋ ਸਕਦੀ ਆ, ਕਿਉਂਕਿ ਕਾਫੀ ਦੂਰ ਆ ਕੇ ਆ ਜਿੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਇਹ ਜਿਹੜੀ ਕੰਧ ਆ ਬਹੁਤ ਚੌੜੀ ਬਣੀ ਹੋਈ ਹੈ, ਬਹੁਤ ਮਜ਼ਬੂਤੀ ਨਾਲ ਇਹ ਕਿਲ੍ਹੇ ਨੂੰ ਜਿਹੜਾ ਬਣਾਇਆ ਗਿਆ ਸੀ। ਬਹੁਤ ਚੌੜੀ ਕੰਧ ਹੈ ਇਹ, ਦੇਖ ਸਕਦੇ ਹੋ ਤੁਸੀਂ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਤੁਹਾਨੂੰ ਬਰਨਾਲੇ ਦਾ ਇਹ ਕਿਲ੍ਹਾ ਦਿਖਾਇਆ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ, ਜਿਹੜੇ ਬਾਬਾ ਆਲਾ ਸਿੰਘ ਜੀ ਦੀ ਯਾਦ ਦੇ ਵਿੱਚ ਇਹ ਕਿਲ੍ਹੇ ਦੇ ਵਿੱਚ ਬਣੇ ਹੋਏ ਨੇ। ਸੋ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।